ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ ਜੋ ਸਤਿਗੁਰੂ ਜੀਆਂ ਦੀ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਹੋਈ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਏਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਕੀਤੇ ਗਏ ਨੇ। ਉਪਰੰਤ ਜੋ ਕਿ ਭਾਈ ਗੁਰਦਾਸ ਸਾਹਿਬ ਜੀ ਦੇ ਵਾਰਾਂ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ, ਉਸੇ ਹੀ ਤਹਿਤ ਅੱਜ ਦਸਵੀਂ ਵਾਰ ਦੀ ਛੇਵੀਂ ਪੌੜੀ, ਜਿਸ ਦੇ ਵਿੱਚ ਭਾਈ ਗੁਰਦਾਸ ਸਾਹਿਬ ਜੀ ਨੇ ਰਾਜਾ ਹਰੀ ਚੰਦ ਤੇ ਤਾਰਾ ਰਾਣੀ ਉਹਨਾਂ ਦੀ ਸਾਖੀ ਬਿਆਨ ਕੀਤੀ ਹੈ। ਇਸੇ ਤਰ੍ਹਾਂ ਇਹ ਰਾਜਾ ਹਰੀ ਚੰਦ ਜਿਹੜਾ ਹਰੀ ਚੰਦ ਰਾਜਾ ਹੋਰ ਵੀ ਹੋਇਆ ਹੈ, ਇਹ ਦੂਸਰਾ ਹੈ। ਇਹ ਹਰੀ ਚੰਦ ਰਾਜਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਸਮੇਂ ਦੇ ਵਿੱਚ ਹੋਇਆ। ਇਹ ਸੁਕੇਤ ਮੰਡੀ ਦੇ ਰਹਿਣ ਵਾਲਾ, ਜਿਸ ਦੀ ਸ਼ਾਦੀ ਜਿਹੜੀ ਹੈ ਰਾਣੀ ਤਾਰਾ ਰਾਣੀ ਦੇ ਨਾਲ ਹੋਈ, ਜੋ ਪੇਕੇ ਪਰਿਵਾਰ ਤੋਂ ਹੀ ਗੁਰੂ ਘਰ ਦੇ ਨਾਲ ਜੁੜੀ ਹੋਈ, ਪਰਿਵਾਰ ਵੱਲੋਂ ਚੰਗੀ ਸਿੱਖਿਆ ਪ੍ਰਾਪਤ ਹੋਈ। ਇਸੇ ਤਰ੍ਹਾਂ ਇਹ ਤਾਰਾ ਰਾਣੀ ਦੀ ਜਦੋਂ ਸ਼ਾਦੀ ਹੋਈ ਰਾਜੇ ਹਰੀ ਚੰਦ ਦੇ ਨਾਲ ਸੁਕੇਤ ਮੰਡੀ ਵਿਖੇ, ਜਿਹੜਾ ਗੁਰੂ ਕਾ ਸਿੱਖ ਭਾਈ ਕਲਿਆਣਾ ਜੀ, ਸੋ ਜਿਨ੍ਹਾਂ ਦਾ ਬਹੁਤ ਪ੍ਰਭਾਵ ਸੰਗਤਾਂ ਤੇ ਪਿਆ, ਬਹੁਤ ਸਾਰੀਆਂ ਸੰਗਤਾਂ ਗੁਰੂ ਘਰ ਦੇ ਨਾਲ ਜੁੜੀਆਂ। ਇਸੇ ਤਰ੍ਹਾਂ ਗੁਰੂ ਕੇ ਸਿੱਖਾਂ ਦੀ ਸੰਗਤ ਜਿਹੜੀ ਹੈ ਉਹ ਰੋਜ਼ਾਨਾ ਹੀ ਰਾਤ ਨੂੰ ਜਿਹੜੀ ਹੈ ਇਸ ਰਾਜੇ ਦੇ ਮਹਿਲਾਂ ਤੋਂ ਕੁਝ ਹੀ ਦੂਰ ਜਿਹੜੀ ਆ ਸਤਸੰਗਤ ਹੁੰਦੀ ਹੈ। ਗੁਰੂ ਕੀ ਗੁਰਬਾਣੀ ਦਾ ਕੀਰਤਨ, ਕਥਾ ਵਿਚਾਰਾਂ ਹੁੰਦੀਆਂ ਨੇ। ਤਾਰਾ ਰਾਣੀ ਨੂੰ ਦੂਸਰੀਆਂ ਗੋਲੀਆਂ ਤੋਂ ਪਤਾ ਲੱਗਾ ਕਿ ਲਾਗੇ ਸਤ ਸੰਗਤ ਹੋ ਰਹੀ ਹੈ, ਬੜੀ ਸੰਗਤ ਜੁੜਦੀ ਹੈ। ਰਾਣੀ ਨੂੰ ਪਤਾ ਸੀ ਕਿਉਂਕਿ ਜਿਹੜਾ ਰਾਜਾ ਸੀਗਾ ਇਹ ਕੁਝ ਨਾਸਤਿਕ ਸੁਭਾਅ ਵਾਲਾ ਸੀਗਾ, ਇਹਨੂੰ ਕੋਈ ਗੁਰਮਤਿ ਦਾ ਗਿਆਨ ਨਹੀਂ ਸੀ। ਤੇ ਰਾਣੀ ਜਿਹੜੀ ਸੀ ਉਹ ਛੋਟੇ ਹੁੰਦਿਆਂ ਹੀ ਪੇਕੇ ਪਰਿਵਾਰ ਤੋਂ ਹੀ ਗੁਰਬਾਣੀ ਤੋਂ, ਗੁਰੂ ਘਰ ਤੋਂ ਜਾਣੂ ਸੀ, ਬੜਾ ਪ੍ਰੇਮ ਸੀ ਉਹਦਾ, ਸ਼ਰਧਾ ਸੀ ਸਤਸੰਗਤ ਦੇ ਨਾਲ। ਪਰ ਇਹ ਰਾਜਾ ਜਿਹੜਾ ਸੀ ਇਹ ਕੋਈ ਸੰਗਤ ਨੂੰ, ਸਤ ਸੰਗਤ ਨੂੰ ਚੰਗਾ ਨਹੀਂ ਸੀ ਸਮਝਦਾ। ਉਹਨੇ ਦੇਖਿਆ ਕਿ ਜੇ ਰਾਜੇ ਨੂੰ ਪੁੱਛਿਆ ਤੇ ਇਹਨੇ ਮੈਨੂੰ ਜਾਣ ਨਹੀਂ ਦੇਣਾ, ਸਤਸੰਗਤ ਹੋ ਰਹੀ ਹੈ, ਕਿਉਂ ਨਾ ਮੈਂ ਵੀ ਬਾਕੀਆਂ ਦੇ ਨਾਲ ਸਤਸੰਗਤ ਵਿੱਚ ਜਾਇਆ ਕਰਾਂ। ਕਹਿੰਦੇ ਰਾਣੀ ਨੇ ਕੀ ਕੀਤਾ ਕਿ ਰਾਤ ਬਤੀਤ ਹੋਈ ਆ ਕੁਝ, ਰਾਜਾ ਆਰਾਮ ਦੇ ਵਿੱਚ ਆ, ਰਾਜਾ ਸੌਂ ਗਿਆ। ਰਾਣੀ ਉੱਠਦੀ ਐ ਤੇ ਸਤ ਸੰਗਤ ਵਿੱਚ ਬਾਕੀ ਕੁਝ ਬੀਬੀਆਂ ਦੇ ਨਾਲ ਇਹ ਵੀ ਚਲੀ ਜਾਂਦੀ ਹੈ। ਉੱਥੋਂ ਸਮਾਪਤੀ ਹੁੰਦੀ ਹੈ। ਇਸੇ ਤਰ੍ਹਾਂ ਆ ਕਰਕੇ ਫਿਰ ਆਪਣੇ ਮਹਿਲਾਂ ਦੇ ਵਿੱਚ ਪਹੁੰਚ ਜਾਂਦੀ ਹੈ। ਇਹ ਕੁਝ ਦਿਨ ਐਸਾ ਚੱਲਦਾ ਰਿਹਾ। ਇੱਕ ਦਿਨ ਰਾਜਾ ਰਾਤ ਨੂੰ ਉੱਠਿਆ ਤੇ ਦੇਖਿਆ ਕਿ ਰਾਣੀ ਮਹਿਲਾਂ ਦੇ ਵਿੱਚ ਨਹੀਂ ਹੈ। ਇਸ ਨੂੰ ਕੁਝ ਸ਼ੱਕ ਵੀ ਹੋਇਆ ਕਿ ਪਤਾ ਨਹੀਂ ਰਾਣੀ ਕਿੱਥੇ ਚਲੀ ਗਈ ਹੈ, ਕਿੱਥੇ ਜਾਂਦੀ ਹੈ ਰਾਤ ਉੱਠ ਕਰਕੇ। ਦੂਸਰੇ ਦਿਨ ਇਸ ਨੇ ਦੇਖਿਆ ਵੀ ਅੱਜ ਇਹਦਾ ਪਿੱਛਾ ਕਰਾਂਗਾ, ਅੱਜ ਦੇਖਾਂਗਾ ਵੀ ਰਾਣੀ ਜਾਂਦੀ ਕਿੱਥੇ ਆ। ਅੱਜ ਸੁੱਤਾ ਨਹੀਂ ਹੈ, ਪਲੰਘੇ ਦੇ ਉੱਪਰ ਉੱਦਾਂ ਹੀ ਇਸ ਨੇ ਜਿਸ ਤਰ੍ਹਾਂ ਸੁੱਤਾ ਹੁੰਦਾ ਬੰਦਾ ਇਸੇ ਤਰ੍ਹਾਂ ਇਸ ਨੇ ਕਰਨਾ ਕੀਤਾ। ਜਦੋਂ ਰਾਣੀ ਉੱਠ ਕਰਕੇ ਗਈ, ਇਹ ਵੀ ਪਿੱਛੇ ਉੱਠਿਆ, ਜਾ ਕਰਕੇ ਪਿੱਛਾ ਕੀਤਾ। ਇਹਦੇ ਮਨ ਦੇ ਵਿੱਚ ਕੋਈ ਹੋਰ ਸ਼ੱਕ ਸੀਗਾ ਕਿ ਸ਼ਾਇਦ ਰਾਣੀ ਮੇਰੇ ਤੋਂ ਬਿਨਾਂ ਕਿਤੇ ਹੋਰ ਜਾਂਦੀ ਹੋਵੇ। ਪਰ ਜਦੋਂ ਜਾ ਕਰਕੇ ਦੇਖਿਆ ਕਿ ਰਾਣੀ ਸਤਸੰਗਤ ਵਿੱਚ ਗਈ ਹੈ, ਉੱਥੇ ਗੁਰਬਾਣੀ ਦਾ ਕੀਰਤਨ ਹੋ ਰਿਹਾ। ਰਾਣੀ ਬਾਕੀ ਆਪਣੇ ਕੁਝ ਗੋਲੀਆਂ ਦੇ ਨਾਲ, ਬਾਕੀ ਬੀਬੀਆਂ ਦੇ ਨਾਲ ਮਿਲ ਕਰਕੇ ਗਈ ਹੈ। ਰਾਜਾ ਇਸ ਗੱਲੋਂ ਕੁਝ ਸ਼ਰਮਿੰਦਾ ਵੀ ਹੋਇਆ ਵੀ ਮੈਂ ਝੂਠਾ ਹੀ ਸ਼ੱਕ ਕੀਤਾ। ਫਿਰ ਰਾਜੇ ਨੇ ਕਿਹਾ ਵੀ ਇਹ ਮੈਨੂੰ ਬਿਨਾਂ ਦੱਸਣ ਤੋਂ ਹੀ ਚਲੀ ਜਾਂਦੀ ਹੈ, ਮੈਂ ਇਹਨੂੰ ਸ਼ਰਮਿੰਦਾ ਕਰਾਂ ਥੋੜ੍ਹਾ। ਰਾਜੇ ਨੇ ਕੀ ਕੀਤਾ ਕਿ ਰਾਣੀ ਜਦੋਂ ਅੰਦਰ ਗਈ ਹੈ, ਆਪਣੀਆਂ ਜਿਹੜੀਆਂ ਜੋੜਾ ਜਿਹੜਾ ਆ, ਖੁੜਾਵਾਂ ਜਿਹੜੀਆਂ ਨੇ ਉਹ ਬਾਹਰ ਉਤਾਰ ਦਿੱਤੀਆਂ।
ਰਾਜੇ ਨੇ ਕੀ ਕੀਤਾ ਕਿ ਉਸ ਨੇ ਇੱਕ ਖੜਾਹ ਜਿਹੜੀ ਹੈ ਉਹ ਚੁੱਕ ਲਈ ਹੈ, ਵਾਪਸ ਘਰ ਦੇ ਵਿੱਚ ਆ ਗਿਆ, ਲੁਕਾ ਕਰਕੇ ਉਹ ਖੜਾਂ ਜਿਹੜੀ ਸੀ ਉਹ ਰੱਖ ਦਿੱਤੀ ਗਈ। ਰਾਣੀ ਆਵੇਗੀ, ਮੈਂ ਉਹਨੂੰ ਪੁੱਛਾਂਗਾ ਤੇ ਉਹਦਾ ਜਦੋਂ ਉਹ ਕਵੇਗੀ ਤੇ ਮੈਂ ਉਹਨੂੰ ਕਵਾਂਗਾ ਤੇਰੀ ਖੜਾਹ ਕਿੱਥੇ ਆ, ਉਹਨੂੰ ਸ਼ਰਮਿੰਦਿਆ ਕਰਾਂਗਾ। ਜਦੋਂ ਕਹਿੰਦੇ ਇਸੇ ਤਰ੍ਹਾਂ ਸਤਸੰਗਤ ਦੀ ਸਮਾਪਤੀ ਹੋਈ, ਜੋੜੇ ਪਾਉਣ ਵਾਸਤੇ ਸੰਗਤ ਬਾਹਰ ਆਈ ਹੈ, ਰਾਣੀ ਵੀ ਆਈ। ਰਾਣੀ ਨੇ ਦੇਖਿਆ ਕਿ ਇੱਕ ਖੜਾਂ ਨਹੀਂ ਹੈ, ਇੱਕ ਹੀ ਹੈ। ਇੱਕ ਪੈਰ ਦੀ ਖੜਾਂ ਹੈ, ਦੂਸਰੇ ਪੈਰ ਦੀ ਨਹੀਂ ਹੈ। ਰਾਣੀ ਨੇ ਬੜੀ ਲੱਭਣ ਦੀ ਕੋਸ਼ਿਸ਼ ਕੀਤੀ, ਕੁਝ ਘਬਰਾਈ ਵੀ ਹੈ ਵੀ ਰਾਜੇ ਨੂੰ ਪਤਾ ਲੱਗ ਜਾਵੇਗਾ ਜੇ ਖੜਾਂ ਲੈ ਕਰਕੇ ਘਰ ਨਾ ਗਈ ਤੇ ਕੀ ਹੋਵੇਗਾ। ਰਾਜਾ ਤੇ ਅੱਗੇ ਉਦਾਂ ਦਾ ਨਹੀਂ ਮੰਨਣ ਵਾਲਾ ਸਤ ਸੰਗਤ ਨੂੰ। ਫਿਰ ਰਾਣੀ ਨੇ ਜਾ ਕਰਕੇ ਜਿਹੜੇ ਉੱਥੇ ਕੀਰਤਨ ਕਰਨ ਵਾਲੇ, ਕਥਾ ਕਰਨ ਵਾਲੇ ਗੁਰਸਿੱਖ ਪਿਆਰੇ ਸਨ, ਉਹਨਾਂ ਨੂੰ ਜਾ ਕਰਕੇ ਦੱਸਣਾ ਕੀਤਾ ਵੀ ਇੱਦਾਂ ਹੋਈ ਹੈ, ਮੇਰੀ ਇੱਕ ਖੁੜਾ ਨਹੀਂ ਹੈ, ਖੁੜਾ ਦੀ ਤੇ ਕੋਈ ਗੱਲ ਨਹੀਂ ਹੈ, ਪਰ ਜਦੋਂ ਘਰ ਦੇ ਵਿੱਚ ਖੁੜਾ ਨਾ ਹੋਈ, ਪੁੱਛਣ ਤੇ ਕੀ ਦੱਸਾਂਗੀ, ਰਾਜਾ ਮੈਨੂੰ ਬੜਾ ਗੁੱਸੇ ਹੋਵੇਗਾ। ਕਹਿੰਦੇ ਫਿਰ ਉਹਨਾਂ ਗੁਰਸਿੱਖਾਂ ਨੇ ਮਿਲ ਕਰਕੇ ਅਰਦਾਸ ਕੀਤੀ, ਅਰਦਾਸ, ਹੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ, ਹੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਇਹ ਬੀਬੀ ਸਤ ਸੰਗਤ ਕਰਨ ਵਾਸਤੇ ਆਉਂਦੀ ਹੈ, ਪਰ ਰਾਜੇ ਦੀ ਬਿਰਤੀ ਕੁਝ ਐਸੀ ਹੋਣ ਕਰਕੇ ਇਹ ਰਾਜੇ ਨੂੰ ਬਿਨਾਂ ਦੱਸੇ ਤੋਂ ਆਉਂਦੀ ਰਹੀ, ਇਹਦੀ ਖੁੜਾ ਗੁੰਮ ਹੋ ਗਈ ਹੈ। ਰਾਜੇ ਦੀ ਗੁੱਸੇ ਦਾ ਸਾਹਮਣਾ ਕਰਨਾ ਪਵੇਗਾ ਤੇ ਕਿਰਪਾ ਕਰੋ ਹੁਣ ਰਾਣੀ ਦੀ ਲਾਜ ਰੱਖਣੀ ਕਰੋ। ਖਿਆਲ ਕਰਿਓ, ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਭਗਤਾਂ ਦੀ ਲਾਜ ਰੱਖਦੇ ਨੇ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਕਹਿੰਦੇ ਜਦੋਂ ਅਰਦਾਸ ਕੀਤੀ, ਕਿਉਂਕਿ ਅਰਦਾਸ ਦੇ ਵਿੱਚ ਬੜੀ ਸ਼ਕਤੀ ਹੈ, ਬੜੀ ਪਾਵਰ ਆ। ਗੁਰੂ ਕੇ ਸਿੱਖ ਨੂੰ ਗੁਰੂ ਪਾਤਸ਼ਾਹ ਨੇ ਇੰਨੀ ਵੱਡੀ ਸ਼ਕਤੀ ਦਿੱਤੀ ਹੈ ਵੀ ਕਿਤੇ ਵੀ ਬੈਠਾ ਹੋਵੇਂ, ਹਿਰਦੇ ਕਰਕੇ ਅਰਦਾਸ ਕਰੀਂ, ਤੇਰੀ ਅਰਦਾਸ ਉਸੇ ਵੇਲੇ ਪਰਮੇਸ਼ਰ ਦੇ ਦਰ ਘਰ ਤੱਕ ਪਹੁੰਚੇਗੀ ਤੇ ਸ਼ਰਧਾ ਭਾਵਨਾ ਦੇ ਨਾਲ ਸੱਚੇ ਦਿਲੋਂ ਕੀਤੀ ਅਰਦਾਸ ਪੂਰੀ ਹੋ ਜਾਂਦੀ ਹੈ। ਜਦੋਂ ਗੁਰਸਿੱਖਾਂ ਨੇ ਅਰਦਾਸ ਕੀਤੀ, ਬਾਹਰ ਜਾ ਕਰਕੇ ਦੇਖਿਆ ਉਹ ਦੋਵੇਂ ਖੜਾਵਾਂ ਮੌਜੂਦ ਨੇ। ਦੋਵੇਂ ਖੜਾਵਾਂ ਹੋਈਆਂ, ਰਾਣੀ ਨੇ ਖੜਾਵਾਂ ਪਹਿਨੀਆਂ, ਘਰੇ ਚਲੇ ਗਈ। ਰਾਜੇ ਨੇ ਜਦੋਂ ਅੰਦਰ ਗਈ ਤੇ ਪੁੱਛਣਾ ਕੀਤਾ, ਵੀ ਕਿਤੇ ਗਈ ਸੀ? ਉਹਨੇ ਕਿਹਾ, ਮੈਂ ਤੇ ਇੱਥੇ ਹੀ ਸਿਆ, ਨਹੀਂ ਕਦੇ ਗਈ। ਉਹਨੇ ਕਿਹਾ, ਫਿਰ ਤੇਰੀ ਖੜਾਂ ਕਿੱਥੇ ਆ? ਉਹਨੇ ਕਿਹਾ, ਜੀ ਖੜਾਂ ਤੇ ਮੇਰੇ ਪੈਰਾਂ 'ਚ ਸੀ, ਆ ਬਾਹਰ ਖੜਾਂ ਲਾਹੀ ਆ, ਦੋਵੇਂ ਖੜਾਵਾਂ ਲਾਹੀਆਂ ਨੇ। ਉਹਨੇ ਕਿਹਾ, ਨਹੀਂ, ਝੂਠ ਬੋਲਦੀ ਆ, ਤੇਰੀ ਖੜਾਂ ਤੇ ਇੱਥੇ ਅਲਮਾਰੀ ਦੇ ਵਿੱਚ ਰੱਖੀ ਆ। ਜਦੋਂ ਰਾਜੇ ਨੇ ਜਾ ਕਰਕੇ ਜਿੱਥੇ ਖੜਾਂ ਰੱਖੀ ਸੀ ਅਲਮਾਰੀ ਨੂੰ ਖੋਲ੍ਹਿਆ, ਉੱਥੇ ਖੜਾਂ ਨਹੀਂ ਸੀ। ਬਾਹਰ ਜਾ ਕਰਕੇ ਦੇਖਿਆ ਤੇ ਦੋਵੇਂ ਖੜਾਵਾਂ ਉੱਥੇ ਲੱਥੀਆਂ ਹੋਈਆਂ। ਰਾਜਾ ਬੜਾ ਹੈਰਾਨ ਹੋਇਆ। ਫਿਰ ਰਾਜੇ ਨੇ ਦੱਸਣਾ ਕੀਤਾ ਕਿ ਮੈਂ ਤੇ ਤੇਰਾ ਪਿੱਛਾ ਕੀਤਾ, ਤੇਰੇ ਤੇ ਸ਼ੱਕ ਵੀ ਕੀਤਾ, ਪਰ ਜਦੋਂ ਦੇਖਿਆ ਤੂੰ ਸਤ ਸੰਗਤ ਵਿੱਚ ਗਈ ਐ, ਫਿਰ ਮੈਂ ਤੈਨੂੰ ਸ਼ਰਮਿੰਦਿਆ ਕਰਨ ਵਾਸਤੇ ਤੇਰੀ ਖੜਾਂ ਚੁੱਕ ਲਿਆਇਆ। ਖੜਾਂ ਮੈਂ ਇੱਥੇ ਲਿਆ ਕਰਕੇ ਲੁਕਾ ਦਿੱਤੀ ਸੀ, ਉਹ ਤੇਰੀ ਖੜਾਂ ਕਿੱਦਾਂ ਆਈ? ਰਾਣੀ ਨੇ ਕਹਿਣਾ ਕੀਤਾ ਕਿ ਰਾਜਾ ਜੀ, ਪਤੀ ਪਰਮੇਸ਼ਰ ਜੀ, ਸਤ ਸੰਗਤ ਵਿੱਚ ਬੜੀ ਤਾਕਤ ਆ। ਮੈਂ ਸਤ ਸੰਗਤ ਕਰਨ ਜਾਂਦੀ ਆ, ਬਚਪਨ ਤੋਂ ਪੇਕੇ ਘਰ ਦੇ ਵਿੱਚੋਂ ਹੀ ਸਤ ਸੰਗਤ ਦੇ ਨਾਲ ਜੁੜੀ ਹੋਈ ਆ। ਗੁਰੂ ਕੇ ਸਿੱਖਾਂ ਨੇ ਅਰਦਾਸ ਕੀਤੀ ਹੈ ਤੇ ਮੇਰੀ ਖੜਾਂ ਜਿਹੜੀ ਤੁਸੀਂ ਲੁਕੋਈ ਸੀ ਉਹ ਉੱਥੇ ਮੌਜੂਦ ਹੋ ਗਈ, ਉੱਥੇ ਪਹੁੰਚ ਗਈ। ਦੋਵੇਂ ਖੜਾਵਾਂ ਪਾ ਕਰਕੇ ਮੈਂ ਆਈ ਆ। ਜਿਹੜਾ ਰਾਜਾ ਬੜਾ ਨਾਸਤਕ ਸੀਗਾ, ਉਸਨੇ ਕਹਿਣਾ ਕੀਤਾ, ਫਿਰ ਮੈਨੂੰ ਵੀ ਲੈ ਕਰਕੇ ਜਾਇਆ ਕਰ, ਐਸੀ ਸੰਗਤ ਸਤ ਸੰਗਤ ਦੇ ਵਿੱਚ ਮੈਨੂੰ ਵੀ ਲੈ ਕਰਕੇ ਜਾਇਆ ਕਰ। ਫਿਰ ਹੁਣ ਰਾਜਾ ਵੀ ਨਾਲ ਹੀ ਜਾਂਦਾ ਆ, ਸਤ ਸੰਗਤ ਕਰਦਾ ਆ। ਨਾਸਤਕ ਤੋਂ ਜਿਹੜਾ ਆਸਤਕ ਹੋ ਗਿਆ, ਇਸੇ ਤਰ੍ਹਾਂ ਜੁੜ ਗਿਆ, ਕਿਉਂਕਿ ਸਤ ਸੰਗਤ ਦੀ ਬੜੀ ਮਹਾਨਤਾ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਅਰਦਾਸ ਦੀ ਬਹੁਤ ਮਹਾਨਤਾ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਤੇ ਉਹੀ ਸਾਖੀ ਦਾ ਜ਼ਿਕਰ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਕਰਦੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਸਰਵਣ ਕਰੀਏ, ਭਾਈ ਗੁਰਦਾਸ ਜੀ ਕੀ ਫਰਮਾਨ ਕਰਦੇ ਹਨ। ਸੁਖ ਰਾਜੇ ਹਰੀ ਚੰਦ ਘਰ, ਨਾਰ ਸੁ ਤਾਰਾ ਲੋਚਨ ਰਾਣੀ। ਰਾਜੇ ਹਰੀ ਚੰਦ ਦੇ ਘਰ ਦੇ ਵਿੱਚ ਸੁਖ ਸ੍ਰੇਸ਼ਟ ਨੇਤਰਾਂ ਵਾਲੀ ਤਾਰਾ ਰਾਣੀ ਹੈ ਸੀ। ਕਹਿੰਦੇ ਰਾਜੇ ਹਰੀ ਚੰਦ ਦੇ ਘਰ ਸੋ ਉਸ ਦੀ ਧਰਮ ਪਤਨੀ ਤਾਰਾ ਰਾਣੀ ਜਿਹੜੀ ਸੀ, ਬੜੀ ਸੁੱਖ ਤੇ ਸ੍ਰੇਸ਼ਟ ਵਾਲੀ, ਉਹਦਾ ਉਹਦੀ ਪਤਨੀ ਸੀ ਰਾਜੇ ਹਰੀ ਚੰਦ ਦੀ। ਸਾਧ ਸੰਗਤ ਮਿਲ ਗਾਵੰਦੇ, ਰਾਤੀ ਜਾਏ ਸੁਣੈ ਗੁਰਬਾਣੀ।
ਉਸੇ ਹੀ ਨਗਰੀ ਵਿੱਚ ਸਾਧ ਸੰਗਤ ਮਿਲ ਕਰਕੇ ਕੀਰਤਨ ਕਰਦੀ ਹੁੰਦੀ ਸੀ। ਤੇ ਇਸੇ ਤਰ੍ਹਾਂ ਉਹ ਰਾਣੀ ਵੀ ਜਾ ਕਰਕੇ ਗੁਰਬਾਣੀ ਸੁਣਦੀ ਹੁੰਦੀ ਸੀ। ਗੁਰਬਾਣੀ ਇਹ ਕਲਯੁਗ ਦੇ ਸਮੇਂ ਦੀ ਇਹ ਸਾਖੀ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਮੇਂ ਦੀ ਸਾਖੀ ਹੈ, ਕਿਉਂਕਿ ਗੁਰਬਾਣੀ ਗੁਰੂ ਦੀ ਬਾਣੀ, ਗੁਰਬਾਣੀ ਸੁਣਿਆ ਕਰਦੀ ਸੀ ਜਾ ਕਰਕੇ। ਸਤਸੰਗਤ ਹੁੰਦੀ ਹੈ, ਕੀਰਤਨ ਹੁੰਦਾ ਆ, ਤੇ ਰਾਤੀ ਜਾਏ ਸੁਣਿਆ ਗੁਰਬਾਣੀ, ਤੇ ਰਾਤ ਨੂੰ ਜਾ ਕਰਕੇ ਉਹ ਰਾਣੀ ਜਿਹੜੀ ਹੈ ਜਾ ਕਰਕੇ ਤਾਰਾ ਰਾਣੀ ਜਿਹੜੀ ਹੈ ਉਹ ਜਾ ਕਰਕੇ ਗੁਰਬਾਣੀ ਸੁਣਦੀ ਹੈ, ਗੁਰਬਾਣੀ ਸਰ ਸਰਵਣ ਕਰਦੀ ਹੈ, ਸਤਸੰਗਤ ਕਰਦੀ ਹੈ। ਪਿੱਛੇ ਰਾਜਾ ਜਾਗਿਆ ਅੱਧੀ ਰਾਤ ਨਿਖੰਡ ਵਿਹਾਣੀ, ਤੇ ਪਿੱਛੋਂ ਰਾਜਾ ਜਾਗ ਗਿਆ ਇੱਕ ਦਿਨ ਅੱਧੀ ਕੁ ਰਾਤ ਨੂੰ। ਰਾਜਾ ਜਾਗ ਪਿਆ ਅੱਧੀ ਰਾਤ ਨੂੰ, ਤੇ ਰਾਤ ਜਿਹੜੀ ਹੈ ਉਸਨੇ ਦੇਖਣਾ ਕੀਤਾ ਵੀ ਕਿੱਥੇ ਗਈ ਹੈ। ਅੱਧੀ ਰਾਤ ਪੂਰੀ ਗੁਜ਼ਰ ਚੁੱਕੀ ਹੈ। ਰਾਣੀ ਦਿਸ ਨ ਆਵਈ, ਮਨ ਵਿੱਚ ਵਰਤ ਗਈ ਹੈ ਰਾਣੀ। ਉਹ ਰਾਣੀ ਜਿਹੜੀ ਹੈ ਨਜ਼ਰ ਨਹੀਂ ਆਉਂਦੀ ਵੀ ਰਾਣੀ ਕਿੱਥੇ ਗਈ ਹੈ, ਤੇ ਨਜ਼ਰ ਨਹੀਂ ਆਈ ਤੇ ਮਨ ਦੇ ਵਿੱਚ ਬੜੀ ਹੈਰਾਨੀ ਵਰਤੀ ਤੇ ਰਾਣੀ ਕਿੱਧਰ ਨੂੰ ਗਈ ਹੈ। ਹੋਰਤ ਰਾਤੀ ਉੱਠ ਕੇ ਚੱਲਿਆ ਪਿੱਛੈ ਤਰਲ ਜਵਾਨੀ। ਪਰ ਇਸੇ ਤਰ੍ਹਾਂ ਨਾ ਹੋਰਤ ਦੂਜੀ ਰਾਤ ਨੂੰ ਉੱਠ ਕਰਕੇ ਪਿੱਛੇ ਲੱਗ ਤੁਰਿਆ। ਚੰਚਲ ਉਸ ਚੰਚਲ ਜਵਾਨ ਰਾਣੀ ਦੇ ਉਸ ਨੇ ਪਿੱਛਾ ਕਰਨਾ ਕੀਤਾ। ਰਾਣੀ ਪਹੁਤੀ ਸੰਗਤੀ ਰਾਜੇ ਖੜੀ ਖੜਾਓ ਨਿਸ਼ਾਨੀ। ਰਾਣੀ ਜਿਹੜੀ ਸੀ ਉਹ ਸਰਸੰਗਤ ਵਿੱਚ ਪਹੁੰਚ ਗਈ, ਸਰਸੰਗਤ ਵਿੱਚ ਗਈ ਸੀ। ਉਸ ਦੀਆਂ ਖੜਾਵਾਂ ਵਿੱਚੋਂ ਇੱਕ ਖੜਾਓ ਨਿਸ਼ਾਨੀ ਦੀ ਤੌਰ ਤੇ ਵੀ ਮੈਂ ਚੁੱਕ ਕਰਕੇ ਲੈ ਜਾਵਾਂ। ਤੇ ਰਾਣੀ ਦੀ ਖੜਾਓ ਜਿਹੜੀ ਸੀ ਉਹ ਰਾਜਾ ਇੱਕ ਚੁੱਕ ਲਿਆਇਆ। ਸਾਧ ਸੰਗਤ ਅਰਾਧਿਆ, ਜੋੜੀ ਜੁੜੀ ਖੜਾਓ ਪੁਰਾਣੀ। ਤੇ ਫਿਰ ਸਾਧ ਸੰਗਤ ਨੇ ਅਰਾਧਿਆ, ਗੁਰਸਿੱਖਾਂ ਨੇ, ਸੰਗਤ ਨੇ ਮਿਲ ਕਰਕੇ, ਸੰਗਤ ਦੀ ਅਰਦਾਸ ਕਦੇ ਬਿਰਥਾ ਨਹੀਂ ਜਾਂਦੀ। ਸੰਗਤ ਨੇ ਮਿਲ ਕਰਕੇ ਜਿਹੜੀ ਹੈ ਅਰਦਾਸ ਕਰਨੀ ਕੀਤੀ ਹੈ। ਸੰਗਤ ਨੇ ਮਿਲ ਕਰਕੇ ਨਾ ਅਰਦਾਸ ਕਰਨੀ ਕੀਤੀ। ਸਾਧ ਸੰਗਤ ਅਰਾਧਿਆ, ਜੋੜੀ ਜੁੜੀ ਖੜਾਓ ਪੁਰਾਣੀ। ਸੰਗਤ ਨੇ ਉੱਠ ਕਰਕੇ ਸਾਰੀ ਸੰਗਤ ਨੇ ਅਰਾਧਨਾ ਕੀਤੀ ਤੇ ਪਰਾਓ ਪੁਰਾਣੀ ਖੜਾਓ ਜਿਹੜੀ ਪਹਿਲੀ ਸੀ ਉਹ ਆ ਕਰਕੇ ਜੁੜ ਗਈ, ਉਹੀ ਉੱਥੇ ਖੜਾਓ ਜਿਹੜੀ ਮੌਜੂਦ ਹੋ ਗਈ।
ਰਾਜੇ ਡਿਠਾ ਚਲਤ ਇਹੋ, ਇਹ ਖੜਾਵ ਹੈ ਚੋਜ ਵਿਡਾਣੀ। ਤੇ ਰਾਜੇ ਨੇ ਇਹ ਜਿਹੜਾ ਸਾਰਾ ਕੁਝ ਦੇਖਿਆ ਤੇ ਬੜਾ ਹੈਰਾਨ ਹੋਇਆ, ਅਚਰਜ ਹੋਇਆ। ਇਹ ਅਚਰਜ ਕੌਤਕ ਦੇਖ ਕਰਕੇ ਬੜਾ ਹੈਰਾਨ ਹੋਇਆ ਵੀ ਖੜਾਵ ਤੇ ਮੈਂ ਚੁੱਕ ਕਰਕੇ ਲਿਆਂਦੀ ਸੀ ਤੇ ਇਹ ਕਿਵੇਂ ਉੱਥੇ ਜੁੜ ਗਈ ਹੈ। ਤੇ ਫਿਰ ਜਦੋਂ ਸਾਰੀ ਗੱਲ ਦਾ ਪਤਾ ਲੱਗਾ, ਸਾਰੀ ਗੱਲ ਸੁਣਨੀ ਤੇ ਆਪਣੀ ਦੱਸੀ ਰਾਣੀ ਨੂੰ ਵੀ ਇੱਦਾਂ ਵਰਤਿਆ ਆ। ਫਿਰ ਰਾਜੇ ਨੂੰ ਪਤਾ ਲੱਗਾ ਤੇ ਭਾਈ ਗੁਰਦਾਸ ਜੀ ਫਿਰ ਅਖੀਰਲੀ ਪੰਕਤੀ ਵਿੱਚ ਫਰਮਾਨ ਕਰਦੇ ਹਨ, ਸਾਧ ਸੰਗਤ ਵਿਟੋ ਕੁਰਬਾਨੀ। ਸਾਧ ਸੰਗਤ ਤੋਂ ਕੁਰਬਾਨ ਜਾਈਏ, ਆਖੋ ਸਤਨਾਮ। ਸਾਧ ਸੰਗਤ ਤੋਂ ਕੁਰਬਾਨ ਜਾਈਏ, ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ। ਸਾਧ ਸੰਗਤ ਦੇ ਵਿੱਚ ਬੜੀ ਸ਼ਕਤੀ ਹੈ, ਬੜੀ ਪਾਵਰ ਆ। ਸਾਧ ਸੰਗਤ ਦੇ ਵਿੱਚ ਵੱਡਿਆਂ ਭਾਗਾਂ ਵਾਲੇ ਨੇ ਜਿਹੜੇ ਸੰਗਤ ਵਿੱਚ ਜੁੜਦੇ ਨੇ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਬਹੁਤ ਵੱਡਿਆਂ ਉੱਤਮ ਭਾਗਾਂ ਦੇ ਨਾਲ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਬੜਿਆਂ ਚੰਗਾ ਚੰਗਿਆਂ ਕਰਮਾਂ ਦੇ ਨਾਲ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਉੱਦਮ ਵਾਲੇ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ, ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਹੋ ਤੁਸੀਂ, ਤੁਹਾਡਾ ਕਦਮ ਕਦਮ ਸਤਿਗੁਰੂ ਜੀ ਲੇਖੇ ਵਿੱਚ ਲਾਉਂਦੇ ਨੇ। ਸਵਾਸ ਸਵਾਸ ਤੁਹਾਡਾ ਇਹ ਇੱਥੇ ਸਫਲਾ ਹੋ ਜਾਂਦਾ, ਸਵਾਸ ਸਵਾਸ ਸਫਲਾ ਹੁੰਦਾ ਆ। ਜਿਸ ਕਰਕੇ ਵੱਧ ਤੋਂ ਵੱਧ ਹਾਜ਼ਰੀਆਂ ਭਰਿਆ ਕਰੋ, ਸਮੇਂ ਦੇ ਨਾਲ ਗੁਰੂ ਘਰ ਪਹੁੰਚਿਆ ਕਰੋ, ਕਿਉਂਕਿ ਕੁਝ ਨਾ ਕੁਝ ਸੁਣੀਏ, ਪ੍ਰਾਪਤ ਕਰੀਏ ਕਿ ਸਤਿਗੁਰੂ ਜੀਆਂ ਨੇ ਕੀ ਬਖਸ਼ਿਸ਼ ਕੀਤਾ, ਭਾਈ ਗੁਰਦਾਸ ਜੀ ਕੀ ਦੱਸ ਰਹੇ ਨੇ, ਕਿ ਭਾਈ ਗੁਰਦਾਸ ਜੀ ਕੀ ਫਰਮਾਨ ਕਰ ਰਹੇ ਨੇ, ਕੀ ਸਾਨੂੰ ਸਿੱਖਿਆ ਮਿਲਦੀ ਹੈ ਤੇ ਕੀ ਅਸੀਂ ਜੀਵਨ ਦੇ ਵਿੱਚ ਧਾਰਨ ਕਰਨਾ ਆ। ਐਵੇਂ ਸਾਰੀ ਜ਼ਿੰਦਗੀ ਆਪਣੇ ਸਰੀਰ ਵਾਸਤੇ ਲੰਘਾ ਲੈਂਦੇ ਆ। ਖਿਆਲ ਕਰਿਓ ਸਰੀਰਕ ਉਮਰ ਕਿੰਨੀ ਕੁ ਹੋਵੇਗੀ, ਉਮਰਾਂ ਵੀ ਘਟ ਗਈਆਂ, ਸੱਠ ਸਾਲ, ਅੱਸੀ ਸਾਲ, ਸੌ ਸਾਲ ਦੀ ਹੋ ਜਾਵੇਗੀ। ਤੇ ਜੇ ਇਹਦੇ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਨਾ ਹੋਈ, ਇਹ ਜੀਵਨ ਸਫਲਾ ਨਾ ਕੀਤਾ, ਤੇ ਫਿਰ ਤਰਿਆਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨ ਭੁਗਤਣੀ ਪੈਣੀ ਆ। ਬਹੁਤ ਕਰੋੜਾਂ ਹੀ ਸਾਲ ਲੱਗ ਜਾਂਦੇ ਆ, ਕਰੋੜਾਂ ਹੀ ਸਾਲ। ਅਸੀਂ ਸੱਠ ਸਾਲ ਨੂੰ ਆਪਣੇ ਸੁੱਖਾਂ ਨੂੰ ਬਣਾਉਣ ਵਾਸਤੇ ਨਾ, ਵੀ ਸਰੀਰ ਦੇ ਸੁੱਖ ਵਾਸਤੇ ਹੀ, ਆਤਮਾ ਦੇ ਸੁੱਖ ਵਾਸਤੇ ਕੁਝ ਨਹੀਂ ਕਰਦੇ। ਆਤਮਾ ਵਾਸਤੇ ਨਹੀਂ ਸੇਵਾ ਕਰਦੇ ਹਾਂ, ਸਰੀਰ ਵਾਸਤੇ ਕਰਦੇ ਹਾਂ। ਜੇ ਬਾਣੀ ਪੜ੍ਹਨੀ ਉਹ ਵੀ ਸਰੀਰ ਵਾਸਤੇ, ਮੈਨੂੰ ਆਹ ਮਿਲ ਜਾਵੇ, ਮੈਨੂੰ ਉਹ ਮਿਲ ਜਾਵੇ। ਆਤਮਾ ਦੇ ਸੁੱਖ ਵਾਸਤੇ ਕੁਝ ਵੀ ਨਹੀਂ। ਆਤਮਾ ਦੇ ਸੁੱਖ ਦੇ ਵਾਸਤੇ ਕਰੀਏ, ਆਤਮਾ ਦੇ ਸੁੱਖ ਵਾਸਤੇ, ਆਤਮਾ ਦੇ ਸੁੱਖ ਵਾਸਤੇ ਕਵਾਂਗੇ ਤੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ।
ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੋ ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਰਾਜੇ ਡਿਠਾ ਚਲਿਤ ਇਹੋ, ਇਹ ਖੜਾਵ ਹੈ ਚੋਜ ਵਿਡਾਣੀ। ਸਾਧ ਸੰਗਤ ਵਿਟਹੁ ਕੁਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।